ਮਾਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ ਜਿੱਥੇ 6 ਮਹੀਨਿਆਂ ਦੀ ਬੱਚੀ ਨੂੰ ਨਾਨਾ ਨਾਨੀ ਨੇ ਮਾਰ ਦਿੱਤਾ ਦੱਸਿਆ ਕਿ ਤੀਜੇ ਵਿਆਹ ਤੋਂ ਬਾਅਦ ਆਪਣੇ ਚੌਥੇ ਆਸ਼ਿਕ ਦੇ ਨਾਲ ਇਸ ਦੀ ਮਾਂ ਜਿਹੜੀ ਫਰਾਰ ਹੋ ਗਈ ਸੀ ਤਾਂ ਦੱਸਦੀ ਹੈ ਕਿ ਮਾਂ ਦੀ ਯਾਦ ਦੇ ਵਿੱਚ ਹੀ ਰੋਂਦੀ ਰਹਿੰਦੀ ਸੀ ਤਾਂ 6 ਮਹੀਨੇ ਦੀ ਬੱਚੀ ਨੇ ਜਿਹੜੇ ਉਸ ਤਰੀਕੇ ਦੇ ਨਾਲ ਪਰੇਸ਼ਾਨ ਹੋਏ ਨੇ ਨਾਨਾ ਨਾਨੀ ਨੇ ਇਸ 6 ਮਹੀਨਿਆਂ ਦੀ ਬੱਚੀ ਤੋਂ ਪਰੇਸ਼ਾਨ ਹੋ ਕੇ ਉਸ ਦੀ ਹੀ ਹੱਤਿਆ ਕਰ ਦਿੱਤੀ ਮਾਸੂਮ ਜੱਗੀਰਾ ਤਸਵੀਰ ਤੁਹਾਡੇ ਨਾਲ ਦਿਖਾ ਦਿੰਨੇ ਆ ਦਰਸਲ ਜਲੰਧਰ ਦੇ ਭੋਗਪੁਰ ਤੋਂ ਇਹ ਦਰਦਨਾਕ ਘਟਨਾ ਸਾਹਮਣੇ ਆਈ ਹੈ ਜਿੱਥੇ ਨਾਨਾ ਨਾਨੀ ਨੇ 6 ਮਹੀਨੇ ਦੀ ਦੋਤੀ ਨੂੰ ਮਾਰ ਦਿੱਤਾ ਉਸ ਦੀ ਹੱਤਿਆ ਕਰ ਦਿੱਤੀ ਹੈ ਤਦ ਆਸੀ ਕਿ ਲਿਫਾਫੇ ਦੇ ਵਿੱਚ ਪਾ ਕੇ ਉਸ ਨੂੰ ਟਾਂਡਾ ਦੀ ਪੁਲੀ ਦੇ ਵਿੱਚ ਸੁੱਟ ਦਿੱਤਾ ਤਾਂ ਭੋਗਪੁਰ ਪੁਲਿਸ ਨੇ ਬੱਚੀ ਦੇ ਪਿਤਾ ਦੇ ਬਿਆਨਾਂ ਦੇ ਉੱਤੇ ਨਾਨਾ ਨਾਨੀ ਦੇ ਉੱਤੇ ਹੱਤਿਆ ਦੀ ਕਾਰਵਾਈ ਕੀਤੀ ਹੈ ਯਾਨੀ ਕਿ ਉਸ ਤੇ ਕਾਰਵਾਈ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਤਾਂ ਮਾਸੂਮ ਜਿਹਾ ਚਿਹਰਾ ਤਸਵੀਰ ਤੋਂ ਦਿਖਾ ਦਿੰਨੇ ਆ 6 ਮਹੀਨੇ ਦੀ ਬੱਚੀ ਨਾਨਾ ਨਾਨੀ ਦੇ ਕੋਲੇ ਛੱਡ ਕੇ ਉਸ ਦੀ ਮਾਂ ਫਰਾਰ ਹੋ ਗਈ ਸੀ ਆਪਣੇ ਚੌਥੇ ਆਸ਼ਿਕ ਦੇ ਨਾਲ ਦਰਸਲ ਪਹਿਲਾ ਵੀ ਤਿੰਨ ਵਿਆਹ ਹੋ ਚੁੱਕੇ ਸੀ ਤਾਂ ਮਾਂ ਦੀ ਯਾਦ ਦੇ ਵਿੱਚ ਬੱਚੀ ਰੋਂਦੀ ਰਹਿੰਦੀ ਸੀ ਨਾਨਾ ਨਾਨੀ ਨੇ ਪਰੇਸ਼ਾਨ ਹੋ ਕੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸਰ ਕੀ ਆ ਸਾਰਾ ਮਾਮਲਾ ਹੈ ਜੋ ਇੱਕ ਛੋਟੀ ਲੜਕੀ ਦਾ ਮਾਰਨੇ ਦਾ ਮਾਮਲਾ ਹੈ ਨਾਨਾ ਨਾਨੀ ਦਾ ਨਾਮ ਆ ਰਿਹਾ ਹੈ ਮੇਰੇ 13 ਤਰੀਕ ਨੂੰ ਇੱਕ ਸ਼ਿਲਿੰਦਰ ਸਿੰਘ ਨਾਮ ਦੇ ਆਦਮੀ ਹੈ ਜੋ ਪਠਾਨਕੋੜ ਦਾ ਬੇਸਿਕਲੀ ਰਹਿਣ ਵਾਲਾ ਹੈ। ਉਹਨੇ ਇੱਕ ਕੰਪਲੇਂਟ ਦਾਇਰ ਕਰਾਈ ਸੀਗੀ ਥਾਣਾ ਪੋਪਰ ਨੂੰ। ਉਹਦੀ 6 ਮਹੀਨੇ ਦੀ ਬੱਚੀ ਹੈ ਜਿਹੜੀ ਉਕਰੋਂ ਜਿਹੜੀ ਆ ਗਾਇਬ ਆ, ਮਿਲ ਨਹੀਂ ਰਹੀ। ਜਿਹਦੇ ਸੰਬੰਧ ਵਿੱਚ ਥਾਣਾ ਪੋਪਰ ਵਿੱਚ ਕੇਸ ਰਜਿਸਟਰ ਕੀਤਾ ਗਿਆ ਸੀ। ਔਰ ਕੇਸ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਫਰਦਰ ਅਸੀਂ ਸਟਾਰਟ ਕੀਤੀ। ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ 5-6 ਸਾਲ ਦੀ ਬੱਚੀ ਸੀਗੀ ਇਸ ਦਾ ਇਹਦੇ ਨਾਨਾ ਤੇ ਨਾਨੀ ਨੇ ਜਿਹੜਾ ਉਹ ਕਤਲ ਕਰਕੇ ਜਿਹੜੀ ਡੈੱਡ ਬੋਡੀ ਸੀਗੀ ਉਹ ਟੋਲ ਪਲਾਜ਼ਾ ਕੋਲ ਉਹ ਜਿਹੜਾ ਹੈਗਾ ਸਾਈਡ ਉੱਥੇ ਇੱਕ ਸਟਾਰਟਾਪਾ ਹੈਗਾ ਉਹਦੇ ਪਿਛਲੇ ਪਾਸੇ ਜਿਹੜੀ ਉਹ ਸਟਾਏ ਸੀਗੀ ਜਿਹਦੇ ਸਬੰਧ ਵਿੱਚ ਅਸੀਂ ਇਹਦਾ ਲੜਕੀ ਦਾ ਜਿਹੜਾ ਨਾਨਾ ਤੇ ਨਾਨੀ ਹੈਗੀ ਹੈ ਉਹਨੂੰ ਅਸੀਂ ਅਰੈਸਟ ਕਰ ਲਿਆ ਉਹਨਾਂ ਨੇ ਆਪਣਾ ਜਿਹੜਾ ਗਵਾਹ ਗੁਨਾਹ ਉਹ ਕਬੂਲ ਕਰ ਲਿਆ ਹੈਗਾ ਔਰ ਇਹਨਾਂ ਦਾ ਅਸੀ ਕੱਲ ਜਿਹੜਾ ਦੋਵੇਂ ਦਾ ਰਿਮਾਂਡ ਲਿਆ ਹੈਗਾ ਉਹ ਸਾਡੇ ਕੋਲ ਰਿਮਾਂਡ ਤੇ ਆ। ਇਹ ਤਹਿਕੀਕਤ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਸਲਿੰਦਰ ਹੈਗਾ ਉਹ ਦੀ ਜਿਹੜੀ ਘਰਵਾਲੀ ਹੈਗੀ ਆ ਉਹਦੇ ਚਾਰ ਵਿਆਹ ਹੋਏ ਸੀਗੇ ਤੇ ਉਹ ਆਪਣੇ ਇੱਥੇ ਪੇਕੇ ਘਰ ਜਿਹੜੀ ਆ ਉਹ ਰਹਿਣ ਵਾਸਤੇ ਆਈ ਸੀਗੀ। ਉਹਦਾ ਪਹਿਲਾਂ ਵੀ ਇੱਕ 8 ਸਾਲ ਦੀ ਬੱਚੀ ਜਿਹੜੀ ਹੈਗੀ ਆ ਤੇ ਇਹ ਵਿਆਹ ਜਿਹੜੇ ਚਾਰ ਹੋਏ ਸੀਗੇ ਉਸ ਤੋਂ ਬਾਅਦ ਇਹਦੇ ਜਿਹੜੇ ਮਦਰ ਫਾਦਰ ਲੜਕੀ ਦੇ ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਇਹ ਦੇ ਕਿਸੇ ਹੋਰ ਲੜਕੇ ਦੇ ਨਾਲ ਰਿਲੇਸ਼ਨ ਹੋ ਗਿਆ ਤਾਂ ਇਸ ਚੀਜ਼ ਤੋਂ ਤੰਗ ਪਰੇਸ਼ਾਨ ਸੀਗੇ ਵੀ ਪਹਿਲਾਂ ਜਿਹੜੀ ਇੱਕ ਲੜਕੀ ਹੈਗੀ ਆ ਉਹ ਵੀ ਅਸੀਂ ਪਾਲਦਾ ਆ ਇੱਕ ਇਹ ਲੜਕੀ ਹੋ ਗਈ ਹੈਗੀ ਆ ਇਹ ਵੀ ਅਸੀਂ ਪਾਲਾਂਗੇ ਤੇ ਇਸ ਤਰ੍ਹਾਂ ਕੇ ਉਹਨਾਂ ਨੇ ਤੰਗੀ ਦੇ ਵਿੱਚ ਆ ਕੇ ਜਿਹੜਾ ਉਹ ਆਪਣੀ ਦੋਤੀ ਦਾ ਜਿਹੜਾ ਕਤਲ ਕਰਕੇ ਜਿਹੜੀ ਡੈਡਬੋਡੀ ਸੀ ਜਿੱਦੀ ਐਸੇ ਅਨਾਰ ਦੇ ਵੀ ਜਿਹੜੇ ਇਹ ਬਜ਼ੁਰਗ ਦੀ ਕੋਈ 68 ਸਾਲ ਦੀ ਸੀਗੀ ਤੇ ਉਹਦੀ ਉਦੀ ਵਾਈਫ ਹੈ ਉਦੀ ਸ਼ਰਟ ਕਸਦੀ ਸੀ ਜੇ ਕੱਲ੍ਹ ਕਰੀਏ ਮੁੱਢੀ ਜਿਹੜੀ ਪਹਿਲਾਂ 8 ਸਾਲ ਦੀ ਈ ਸੀ ਉਹ ਪਹਿਲਾਂ ਤਾਂ ਨਾਨਕੇ ਰਹਦੀ ਸੀ ਉਹ ਪਹਿਲਾਂ ਤਾਂ ਨਾਨਕੇ ਰਹਦੀ ਸੀ ਉਹਦੀ ਦੇਖਭਾਲ ਵੀ ਇਹੀ ਕਰਦੇ ਸੀ ਨਾਨਕੇ ਘਰ ਨਾਲ ਕਰਦੇ ਸੀ ਜਿਹੜੀ ਮਦਰ ਬੱਚੀ ਦੀ ਉਹਨਾਂ ਚਲੀ ਗਈ ਬਹੁਤ ਉਹ ਆਪਣਾ ਕਰਦੇ ਰਖੜੀ ਬੰਨ੍ਹਦੀ ਐ ਸੀ ਇਹ ਤੇ 10-12 ਦਿਨ ਤੋਂ ਆ ਕੇ ਰਹਿ ਰਹੀ ਸੀ ਆਪਣੇ ਟਿਕਾਣੇ ਤੇ ਉਸ ਦਿਨ ਵੀ ਕੋਈ ਲੜਕਾ ਇਹਨੇ ਆਪਣਾ ਪਤਾ ਲੱਗਾ ਵੀ ਉਹ ਲੈ ਕੇ ਆਈ ਸੀ ਕਿ ਕਿਸੇ ਬੰਦੇ ਲੜਕੇ ਨੂੰ ਕਹਿ ਰਹੀ ਸੀ ਵੀ ਇਹ ਮੇਰੇ ਘਰ ਵਾਲੇ ਦਾ ਕੋਈ ਰਿਸ਼ਤੇਦਾਰ ਹੈਗਾ ਤੇ ਉਹ ਵੀ ਉਸ ਦਿਨ ਉਹਦੇ ਘਰ ਰਿਹਾ ਸੀਗਾ ਪਰ ਇਹਦੇ ਪੇਰੈਂਟਸ ਨੂੰ ਉਸ ਦਿਨ ਵੀ ਇਹਦਾ ਪਤਾ ਲੱਗ ਗਿਆ ਸੀਗਾ ਵੀ ਇਹ ਜਿਹੜਾ ਲੜਕਾ ਹੈਗਾ ਕੋਈ ਇਹਨਾਂ ਦਾ ਰਿਸ਼ਤੇਦਾਰ ਨਹੀਂ ਹੈਗਾ ਕੋਈ ਗਲਤ ਲੜਕੀ ਸੀਗਾ ਜਿਹਦੇ ਨਾਲ ਇਹ ਰਾਤ ਰਹੀ ਸੀ ਤੇ ਉਹ ਲੜਕੀ ਲੜਕਾ ਜਿਹੜੇ ਉਹ ਸਵੇਰੇ ਆਲੀ ਨਾ ਮਾਰਨਿੰਗ ਚਲੇ ਗਏ ਸੀਗੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਵਰਕ ਕੀਤਾ ਹੁਣ ਜਿਹੜਾ ਇਹਦੇ ਬਨਤੇ ਨੂੰ ਕਾਰਵੇ ਚੱਲ ਰਹੇ ਨੇ ਆਪਾਂ ਸਾਹਮਣੇ ਸ਼ਾਮ ਨੂੰ ਉਹ ਤਪਤੀਸ਼ ਦੇ ਵਿੱਚ ਲੈ ਕੇ ਆਵਾਂਗੇ ਜੇ ਉਹ ਕੋਲ ਆਪਾਂ ਆਈ ਗੱਲ ਨੋਟਿਸ ਦੇ ਵਿੱਚ ਗਿਆ ਕੋਈ ਨਹੀਂ ਤੌਰ ਤੇ ਖੜਾ ਕੀਤਾ। ਜੇ ਕਿਹਨਾਂ ਕੁ ਮਾਟਰ ਹੋ ਕਿੰਨਾ ਕਿੰਦਾ ਗਿਆ। ਗਲਤ ਹੋ ਗਈ। ਸਾਡੇ ਰੰਗ ਦੇ। ਹਾਂ ਉਹ ਸਾਰੀ ਮੈਡੀਕਲ ਰਿਪੋਰਟ ਹੈਗੀ। ਕੀ ਮਾਮਲਾ ਕੀ ਮਾਮਲਾ ਦੱਸੋ। ਮਰਦ ਦਾ ਕੇਸ ਰਿਸਟ੍ਰੀਟ ਹੈ। ਉਹ ਵੀ ਤਕੀਕਤ ਕਰ ਰਹੀ ਸੀ। ਹਾਂਜੀ ਪੋਸਟਮਾਰਟਮ ਜਿਹੜਾ ਹੈਗਾ ਉਹ ਜਿਹੜਾ ਟੀਮ ਬਣਾ ਕੇ ਇਹਦੇ ਡਾਕਟਰ ਦੀ ਟੀਮ ਬਣਾ ਕੇ ਉਹ